ਪਿੰਡ ਗੁਰਦਾਸਪੁਰ ਦੇ ਕਸਬਾ ਕਲਾਨੌਰ ਨੇੜੇ ਸਥਿਤ ਪਿੰਡ ਭੰਗਵਾਂ ਦੀ ਆਮ ਆਦਮੀ ਪਾਰਟੀ ਦੀ ਨਵੀਂ ਬਣੀ ਪੰਚਾਇਤ ਨੇ ਪਿੰਡ ਦੀ ਪੰਚਾਇਤੀ ਜ਼ਮੀਨ ਤੇ ਪਿੰਡ ਦੇ ਹੀ ਕੁਝ ਲੋਕਾਂ ਵੱਲੋਂ ਕਬਜ਼ਾ ਕਰਨ ਦਾ ਮਾਮਲਾ ਉਠਾਇਆ। ਤੇ ਦੱਸ ਦਈਏ, ਪਿੰਡ ਦੇ ਸਰਪੰਚ ਦੇ ਬੇਟੇ ਜਗਪ੍ਰੀਤ ਸਿੰਘ ਅਨੁਸਾਰ ਪਿੰਡ ਦੀ ਪੰਚਾਇਤ ਜ਼ਮੀਨ ਦਾ 20 ਕਿੱਲਿਆਂ ਦੇ ਉੱਪਰ ਦਾ ਰਕਬਾ ਹੈ, ਪਰ ਪਿਛਲੇ ਸਰਕਾਰਾਂ ਅਤੇ ਪੰਚਾਇਤੀ ਚੋਣਾਂ ਦੌਰਾਨ ਪਿੰਡ ਦੇ ਹੀ ਕੁਝ ਲੋਕਾਂ ਨੇ ਕਾਫੀ ਲੰਬੇ ਸਮੇਂ ਤੋਂ 3 ਕਿੱਲੇ ਦੇ ਕੁਝ ਉੱਪਰ ਦੇ ਰਕਬੇ ਦੇ ਉੱਤੇ ਜਿਹੜਾ ਹੈ ਉਹ ਕਬਜ਼ਾ ਕਰ ਰੱਖਿਆ ਹੈ, ਜਿਸ ਨੂੰ ਲੈ ਕੇ ਪ੍ਰਸ਼ਾਸਨ ਅੱਗੇ ਵੀ ਲਿਖਤੀ ਗੁਹਾਰ ਲਗਾਈ ਗਈ ਹੈ, ਪਰ ਪੰਚਾਇਤੀ ਜ਼ਮੀਨ ਦੀ ਨਿਸ਼ਾਨਦੇਹੀ ਕਰਵਾਈ ਜਾਵੇ, ਕਿਉਂਕਿ ਹੁਣ ਪੰਚਾਇਤੀ ਜ਼ਮੀਨ ਦੀ ਬੋਲੀ ਕਰਵਾਈ ਜਾਣੀ ਹੈ, ਲੇਕਿਨ ਕੋਈ ਵੀ 20 ਕਿੱਲਿਆਂ ਦੀ ਬੋਲੀ ਦੇ ਕੇ 17 ਕਿੱਲੇ ਜ਼ਮੀਨ ਦੀ ਵਾਹੀ ਨਹੀਂ ਕਰੇਗਾ। ਉਹਨਾਂ ਨੇ ਕਿਹਾ ਹੈ ਕਿ ਜਿਨ੍ਹਾਂ ਦੇ ਕਬਜ਼ੇ ਥੱਲੇ ਇਹ ਜ਼ਮੀਨ ਹੈ, ਉਹ ਆਪਣੇ ਅਸਰ ਰਸੂਖ ਦਾ ਦਬਦਬਾ ਜਿਹੜਾ ਨੇ ਬਣਾ ਕੇ ਜ਼ਮੀਨ ਦੀ ਸਹੀ ਤਰੀਕੇ ਦੇ ਨਾਲ ਨਿਸ਼ਾਨਦੇਹੀ ਨਹੀਂ ਹੋਣ ਦਿੰਦੇ। ਉਹਨਾਂ ਨੇ ਕਿਹਾ ਹੈ ਕਿ ਪ੍ਰਸ਼ਾਸਨ ਪੰਚਾਇਤ ਦੀ ਜ਼ਮੀਨ ਦੀ ਨਿਸ਼ਾਨਦੇਹੀ ਕਰਕੇ ਪੂਰੀ ਪੰਚਾਇਤ ਜ਼ਮੀਨ ਪੰਚਾਇਤ ਦੇ ਹਵਾਲੇ ਕੀਤੀ ਜਾਵੇ। ਤੇ ਉੱਥੇ ਹੀ ਉਹਨਾਂ ਨੇ ਵੀ ਕਿਹਾ ਹੈ ਕਿ ਦੂਸਰੇ ਧਿਰ ਦੀ ਜੇ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਹੈ ਕਿ ਪਿਆਰਾ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪਿਛਲੇ 50 ਤੋਂ 60 ਸਾਲਾਂ ਦੇ ਲੰਬੇ ਅਰਸੇ ਤੋਂ ਇਹ ਜ਼ਮੀਨ ਇਵੇਂ ਦੀ ਵਾਹੀ ਜਾ ਰਹੀ ਹੈ। ਤੇ ਉਹਨਾਂ ਨੇ ਵੀ ਕਿਹਾ ਹੈ ਕਿ ਉਹਨਾਂ ਖੁਦ ਏਡੀਸੀ ਨੂੰ ਲਿਖਤੀ ਦਰਖਾਸਤ ਦਿੱਤੀ ਹੋਈ ਹੈ ਕਿ ਪਿੰਡ ਦੇ ਅੰਦਰ ਪੰਚਾਇਤ ਦੀ ਹਰ ਜਗ੍ਹਾ ਦੀ ਨਿਸ਼ਾਨਦੇਹੀ ਕਰਵਾਈ ਜਾਵੇ। ਜੇਕਰ ਸਾਡੇ ਵੱਲ ਪੰਚਾਇਤ ਦੀ ਜ਼ਮੀਨ ਦਾ ਰਕਬਾ ਨਿਕਲਦਾ ਹੋਇਆ ਤਾਂ ਖੁਦ ਜ਼ਮੀਨ ਛੱਡ ਦੇਵਾਂਗੇ ਅਸੀਂ, ਲੇਕਿਨ ਅਗਰ ਪੰਚਾਇਤ ਵੱਲ ਉਹਨਾਂ ਦੀ ਜ਼ਮੀਨ ਨਿਕਲੀ ਤਾਂ ਉਹ ਫਿਰ ਸਾਨੂੰ ਜਿਹੜੀ ਹੈ ਉਹ ਦਿੱਤੀ ਜਾਵੇ। ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਨਿਸ਼ਾਨਦੇਹੀ ਕਰੇ, ਅਸੀਂ ਪ੍ਰਸ਼ਾਸਨ ਦੇ ਨਾਲ ਹੀ ਹਾਂ।
ਮੇਰਾ ਨਾਮ ਜਗਪ੍ਰੀਤ ਸਿੰਘ ਆ, ਮੈਂ ਪਿੰਡ ਭੰਗਵਾਂ ਦਾ ਰਹਿਣ ਵਾਲਾ, ਬਲਾਕ ਮੇਰਾ ਕਲਾਨੌਰ ਆ, ਡਿਸਟ੍ਰਿਕਟ ਜਿਹੜਾ ਗੁਰਦਾਸਪੁਰ ਹੈ। ਮੇਰੇ ਮਦਰ ਬਲਵਿੰਦਰ ਕੌਰ, ਉਹ ਸਰਪੰਚ ਨੇ, ਠੀਕ ਹੈ ਜੀ। ਜਦੋਂ ਦੀ ਚੱਕਬੰਦੀ ਹੋਈ ਆ, ਉਦੋਂ ਦੀ ਸਾਡੀ ਪੰਚਾਇਤ ਦੀ ਨਿਸ਼ਾਨਬੰਦੀ ਜਿਹੜੀ ਆ ਉਹ ਅਜੇ ਤੱਕ ਨਹੀਂ ਹੋਈ। ਅਤੇ ਸਾਡੀ ਪੰਚਾਇਤ ਵੱਲੋਂ ਜਿਹੜਾ ਸੀ ਉਹ ਮਤਾ ਇੱਕ ਪੇਸ਼ ਕੀਤਾ ਗਿਆ, ਪਾਸ ਕੀਤਾ ਗਿਆ, ਜਿਹਨੂੰ ਆਪਾਂ ਕਹਿ ਲਈਏ ਕਿ ਜਿਹੜੀ ਪੰਚਾਇਤ ਦੀ ਨਿਸ਼ਾਨਦੇਹੀ ਆ ਉਹ ਕਰਾਈ ਜਾਵੇ, ਠੀਕ ਹੈ ਜੀ। ਜਦੋਂ ਜਿਹੜਾ ਮਤਾ ਪਾਸ ਹੋ ਗਿਆ, ਉਸ ਤੋਂ ਬਾਅਦ 'ਚ BDO ਸਾਹਿਬ ਨੇ ਜਿਹੜਾ ਵਾ ਤਹਿਸੀਲਦਾਰ ਸਾਹਿਬ ਨੂੰ ਮਾਰਕ ਕਰਤਾ, ਤਹਿਸੀਲਦਾਰ ਸਾਹਿਬ ਤੋਂ ਜਿਹੜਾ ਸੀ ਉਹ ਗਰਦੌਰ ਸਾਹਿਬ ਨੂੰ ਮਾਰਕ ਹੋ ਗਿਆ, ਠੀਕ ਹੈ ਜੀ। ਮਾਰਕ ਹੋਣ ਤੋਂ ਬਾਅਦ ਗਰਦੌਰ ਸਾਹਿਬ ਨੂੰ ਕਿਤੇ ਸ਼ੁੱਕਰਵਾਰ ਦਾ ਟਾਈਮ ਸੀ, ਮੈਂ ਟਾਈਮ ਦਿੰਦਾ ਜੀ, ਗਰਦੌਰ ਸਾਹਿਬ ਨੇ ਨਾ ਆਪਾਂ ਨੂੰ ਦੋ ਵਾਰੀ ਟਾਈਮ ਦਿੱਤਾ। ਸਭ ਤੋਂ ਪਹਿਲਾਂ ਉਹਨਾਂ ਜਿਹੜਾ ਸਾਨੂੰ ਟਾਈਮ ਦਿੱਤਾ ਸੀ, ਉਹ ਦਿੱਤਾ ਸੀ 12 ਤਰੀਕ ਨੂੰ, 16 ਤਰੀਕ ਦਾ ਸਾਨੂੰ ਟਾਈਮ ਦਿੱਤਾ ਸੀ, ਠੀਕ ਹੈ ਜੀ। ਗਰਦੌਰ ਸਾਹਿਬ ਕਹਿੰਦੇ ਕਿ ਮੈਨੂੰ ਮੀਟਿੰਗ ਪੈ ਗਈ ਆ, ਮੈਂ ਅੱਜ ਨਹੀਂ ਆ ਸਕਦਾ। ਸਾਰੇ ਪਿੰਡ ਵਾਸੀ ਜਿਹੜੇ ਸੀ ਉਹ ਤਕਰੀਬਨ 1:30 ਤੋਂ 2 ਵਜੇ ਤੱਕ ਉਡੀਕਦੇ ਰਹੇ, ਠੀਕ ਹੈ ਜੀ। ਫਿਰ ਕਹਿੰਦੇ ਵੀ ਚਲੋ ਮੈਂ ਫਿਰ ਆ ਜਾਓ, ਤੁਹਾਨੂੰ ਮੈਂ ਟਾਈਮ ਦਿੰਦਾ। ਉਸ ਤੋਂ ਬਾਅਦ 'ਚ ਉਹਨਾਂ ਸਾਨੂੰ ਜਿਹੜਾ ਸੀ ਉਹ ਟਾਈਮ 26 ਤਰੀਕ ਦਾ ਟਾਈਮ ਦਿੱਤਾ, ਠੀਕ ਹੈ ਜੀ। ਚਲੋ ਟਾਈਮ ਦੇ ਦਿੱਤਾ ਜੀ। ਮੈਂ ਗਰਦੌਰ ਸਾਹਿਬ ਨੂੰ ਪੁੱਛਿਆ ਜੀ, ਮੈਂ ਕਿਹਾ ਤੁਸੀਂ ਕਦੋਂ ਆਉਣਾ? ਅਤੇ ਮੈਨੂੰ ਕਹਿੰਦੇ ਕਿ ਮੈਂ 10-15 ਮਿੰਟ ਤੱਕ ਆ ਰਿਹਾ, ਠੀਕ ਹੈ ਜੀ। ਉਹਨਾਂ ਸਾਨੂੰ ਪੁੱਛਿਆ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਪਿੰਡ ਆਣ ਕੇ ਜੀ ਛੱਪੜ ਦੇ ਕੋਈ ਨੰਬਰ ਨਹੀਂ ਪਏ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਨਾ ਪੰਚਾਇਤ ਨੇ ਮਤਾ ਕੋਈ ਪਾਸ ਕੀਤਾ, ਠੀਕ ਹੈ ਜੀ। ਛੱਪੜ 'ਤੇ ਆਣ ਕੇ ਉਹ ਨਿਸ਼ਾਨਦੇਹੀਆਂ ਕਿ ਪਤਾ ਨਹੀਂ ਕੀ ਜੋ ਸਿਸਟਮ ਹੁੰਦਾ ਜੀ ਆਪਣਾ, ਉਹ ਕਰ ਰਹੇ ਸੀ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਭਾਜੀ ਤੁਸੀਂ ਕੀ ਕਰ ਰਹੇ ਹੋ? ਕਹਿੰਦੇ ਕਿ ਇਹ ਨਾ ਸਾਨੂੰ ਕੋਈ ADC ਸਾਹਿਬ ਤੋਂ ਚਿੱਠੀ ਆਈ ਆ ਵੀ ਜਿਹੜਾ ਸਾਲਮ ਰਕਬਾ ਵਾ ਆਪਾਂ ਸਾਰੇ ਦੀ ਨਿਸ਼ਾਨਦੇਹੀ ਕਰਨੀ ਹੈ, ਠੀਕ ਆ। ਮੈਂ ਕਿਹਾ ਜੀ ਮੰਨ ਗਿਆ, ਠੀਕ ਆ। ਮੈਂ ਕਿਹਾ ਇੱਕ ਪੰਚਾਇਤ ਨੇ ਵੀ ਮਤਾ ਪਾਸ ਕੀਤਾ ਸੀ, ਜਿਹਦੀ ਤੁਹਾਨੂੰ ਫੀਸ ਦਿੱਤੀ ਆ, ਸਾਰੇ ਕੰਮ ਕੀਤੇ ਨੇ, ਆਪਾਂ ਸਭ ਤੋਂ ਪਹਿਲਾਂ ਉਹਦੀ ਨਿਸ਼ਾਨਦੇਹੀ ਕਰੀਏ ਜੀ, ਠੀਕ ਹੈ। ਜਦੋਂ ਅਸਲ 'ਚ ਹੋਇਆ ਕੀ ਆ ਜੀ, ਜਦੋਂ ਗਰਦੌਰ ਸਾਹਿਬ ਅਤੇ ਪਟਵਾਰੀ ਸਾਹਿਬ ਆਪਣਾ ਜੋ ਨਾਲ ਉਹਨਾਂ ਦਾ ਸਿਸਟਮ ਸੀ ਉਹ ਲੈ ਕੇ ਇੱਥੇ ਪਹੁੰਚੇ ਨੇ, ਇਹ ਦੋ ਤਿੰਨ ਬੰਦੇ ਨੇ ਜੀ ਮੇਨ, ਜਿਨ੍ਹਾਂ ਦਾ ਆਪਾਂ ਪਿਆਰਾ ਸਿੰਘ ਐਕਸ CCDO ਪਨਿਆੜ ਮਿਲ, ਠੀਕ ਹੈ ਜੀ, ਉਹਦੇ ਨਾਲ ਜਸਕਰਨ ਸਿੰਘ ਸਨ ਆਫ ਜਿਹੜਾ ਵਾ ਜਗਜੀਤ ਸਿੰਘ, ਹਰਪਾਲ ਸਿੰਘ ਸਨ ਆਫ ਹਰਦੇਵ ਸਿੰਘ, ਠੀਕ ਹੈ ਜੀ, ਤੇ ਹੋਰ ਨਾਲ ਦੋ ਤਿੰਨ ਲੈ ਕੇ ਸੱਜਣ ਆਪਣੇ ਜੋ ਵੀ ਹੋਣਗੇ ਜੀ, ਸਾਰਿਆਂ ਪਿਸਤੌਲ ਪਾਏ ਸੀ, ਠੀਕ ਹੈ ਜੀ। ਇੱਥੇ ਉਹ ਪਹੁੰਚ ਗਏ ਛੱਪੜ ਤੇ। ਵੇਖੋ ਜੀ, ਪਹਿਲੀ ਗੱਲ ਹੈ, ਚਲੋ ਜੇ ਛੱਪੜ ਦੀ ਵੀ ਨਿਸ਼ਾਨਦੇਹੀ ਕਰਨੀ ਆ ਜਾਂ ਕੁਝ ਵੀ ਕਰਨੀ ਆ, ਪਿੰਡ ਨੂੰ ਤੇ ਪਤਾ ਹੋਵੇ, ਪਿੰਡ ਨੂੰ ਇਹ ਚੀਜ਼ ਦਾ ਪਤਾ ਹੀ ਨਹੀਂ ਜੀ, ਠੀਕ ਹੈ। ਫਿਰ ਆਪਾਂ ਅਸਲਾ ਲੈ ਕੇ ਆਪਾਂ ਛੱਪੜ ਤੇ ਪਹੁੰਚੇ ਆ, ਉਹ ਚੀਜ਼ ਦਾ ਕਿਸੇ ਨੂੰ ਪਤਾ ਹੀ ਨਹੀਂ। ਆਪਾਂ ਅਸਲਾ ਲੈ ਕੇ ਕਾਹਦੇ ਵਾਸਤੇ ਆਏ ਆ? ਆਪਾਂ ਆਪਣੇ ਪਿੰਡ ਨਾਲ ਹੀ ਲੜਾਈ ਕਰਨ ਆਏ ਆ ਜੀ, ਠੀਕ ਹੈ। ਫਿਰ ਸਾਨੂੰ ਇਹ ਕਿਹਾ ਗਿਆ, ਗਾਲੀ ਗਲੋਚ ਵੀ ਕੀਤਾ ਗਿਆ ਕਿ ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾ ਲਓ, ਭਾਵੇਂ ਤੁਸੀਂ ਚੰਡੀਗੜ੍ਹ ਚਲ ਜਾਓ, ਜਿੱਥੇ ਮਰਜ਼ੀ ਚਲ ਜਾਓ, ਭਾਵੇਂ DC ਦੇ ਪੇਸ਼ ਹੋ ਜਾਓ, ਜਿੱਥੇ ਮਰਜ਼ੀ ਹੋ ਜਾਓ, ਆਪਾਂ ਜਿਹੜੀ ਨਿਸ਼ਾਨਦਾਹੀ ਆ ਉਹ ਨਹੀਂ ਹੋਣ ਦੇਣੀ। ਵੇਖੋ ਜੀ, ਸਾਡੇ ਪੰਚਾਇਤ ਦੀ ਜੋ ਵਾਹੀਯੋਗ ਜ਼ਮੀਨ ਆ 20 ਕਿੱਲੇ 1 ਕਨਾਲ ਤੇ ਕੁਛ ਮਰਲੇ ਆ, ਜਿਹਦੇ ਕੋਲੋਂ ਜਿਹੜਾ ਵਾਹੀਯੋਗ ਜਿਹੜਾ ਰਕਬਾ ਹੈ ਉਹ ਇਸ ਟਾਈਮ ਮੌਜੂਦਾ, ਭਾਵੇਂ ਪਿੰਡ ਵਾਸੀਆਂ ਨੂੰ ਪੁੱਛ ਲਓ, 17 ਕਿੱਲੇ ਵੱਖ ਰਿਹਾ। ਸਾਡੇ ਬੁਲੰਦੀ ਸਾਹਿਬ ਗੁਰਦੁਆਰੇ ਦੀ ਜ਼ਮੀਨ ਆ 18 ਕਨਾਲਾਂ 2 ਮਰਲੇ, ਠੀਕ ਹੈ, ਜਿਹਦੇ ਵਿੱਚ ਉਹ 2 ਕਨਾਲਾਂ 'ਚ 2 ਕਨਾਲ 2 ਮਰਲੇ 'ਚ ਗੁਰਦੁਆਰਾ ਸਾਹਿਬ ਹੈ ਜੀ। ਜਿਹੜਾ 16 ਕਨਾਲਾਂ ਰਕਬਾ ਹੈ ਉਹਦੇ ਵਿੱਚ ਉਹ 7 ਕਨਾਲਾਂ ਇਸ ਟਾਈਮ ਵਾਹੀਯੋਗ ਆ ਤੇ ਇੱਕ ਕਿੱਲਾ ਇੱਕ ਕਨਾਲ ਰਕਬੇ ਦਾ ਹੀ ਨਹੀਂ ਪਤਾ ਜੀ ਉਹ ਕਿੱਥੇ ਆ। ਉਹ ਕਾਰਨ ਕੀ ਆ ਜੀ, ਇਹ ਜਿਹੜੇ ਦੋ ਬੰਦੇ ਨੇ ਐਕਸ CCDO ਪਿਆਰਾ ਸਿੰਘ, ਠੀਕ ਹੈ, ਜਸਕਰਨ ਸਿੰਘ, ਇਹਨਾਂ ਦੇ ਥੱਲੇ 3.5 ਤੋਂ 4 ਕਿੱਲੇ ਰਕਬਾ ਜਿਹੜਾ ਵਾ ਇਸ ਟਾਈਮ ਮੌਜੂਦ ਹੈ ਜੀ। ਤੇ ਇਹ ਇਸ ਕਰਕੇ ਕੀ ਹੈ ਕਿ ਮੰਨ ਕੇ ਚੱਲੋ ਇਹ ਪਿਛਲੀ ਸਰਕਾਰ 'ਚ ਵੀ ਰਹਿ ਚੁੱਕੇ ਨੇ। ਵੇਖੋ ਹੁਣ ਕੋਈ ਵੀ ਬੰਦਾ ਪਿੰਡ ਦਾ ਅਫਸਰ ਹੈ ਜੀ, ਉਹਦੇ ਭਾਵੇਂ ਉਹ ਰਿਟਾਇਰ ਹੋ ਗਿਆ ਜਾਂ ਕੁਛ ਵੀ ਆ, ਉਹਦੇ ਕਿਤੇ ਨਾ ਕਿਤੇ ਰਿਲੇਸ਼ਨ ਹੁੰਦੇ ਨੇ। ਆਪਣੇ ਰਿਲੇਸ਼ਨ ਯੂਜ਼ ਕਰਕੇ ਉਹਨਾਂ ਮੰਨ ਕੇ ਚੱਲੋ ਵੀ ਉਹਨਾਂ ਦੀ ਗਲਤ ਵਰਤੋਂ ਕਰਕੇ ਇਸ ਟਾਈਮ ਪੂਰਾ ਪਿੰਡ ਇੱਕ ਪਾਸੇ ਆ ਜੀ, ਨਾਲ ਪੰਚਾਇਤ ਇੱਕ ਪਾਸੇ ਆ। ਦੋ ਤਿੰਨ ਬੰਦੇ ਨੇ ਮੇਨ ਜਿਨ੍ਹਾਂ ਥੱਲੇ ਪੰਚਾਇਤ ਦੀ ਜ਼ਮੀਨ ਵੱਖਰੀ ਆ, ਉਹੀ ਕਹਿੰਦੇ ਨੇ ਵੀ ਤੁਸੀਂ ਜਿਹੜਾ ਮਰਜ਼ੀ ਜ਼ੋਰ ਲਾ ਲਓ, ਜਿੱਦਾਂ ਮਰਜ਼ੀ ਕਰਨਾ ਕਰ ਲਓ, ਅਸੀਂ ਪਿੰਡ ਦੀ ਨਿਸ਼ਾਨਦਾਹੀ ਨਹੀਂ ਹੋਣ ਦੇਣੀ।
ਮੇਰਾ ਨਾਮ ਪਿਆਰਾ ਸਿੰਘ ਹੈ ਜੀ। ਇਸ ਤਰ੍ਹਾਂ ਜੀ, ਮੇਰਾ ਕੋਈ ਰਿਸ਼ਤੇਦਾਰ, ਕੋਈ ਸਾਡੇ ਵੱਲੋਂ ਕਿਸੇ ਵੀ ਜ਼ਮੀਨ ਤੇ ਕਿਸੇ ਵੀ ਕਿਸਮ ਦਾ ਕੋਈ ਕਬਜ਼ਾ ਨਹੀਂ ਕੀਤਾ ਗਿਆ। ਪਰ ਲੇਕਿਨ ਅੱਜ ਤੋਂ ਕੁਝ ਦਿਨ ਪਹਿਲਾਂ ਪਿੰਡ ਦੀ ਪੰਚਾਇਤ ਨੇ ਕੋਈ ਖਾਸ ਨੰਬਰਾਂ ਦਾ ਰੈਜੂਲੇਸ਼ਨ ਜਿਹੜਾ ਉਹ ਪਾਇਆ ਸੀਗਾ, ਜਿਸ ਦੇ ਵਿੱਚ ਜਿਹੜੀ ਵਾਹੀਯੋਗ ਪੰਚਾਇਤ ਆ ਉਹਦੇ ਨੰਬਰਾਂ ਦਾ ਤੇ ਪਲੱਸ ਪਿੰਡ ਦੇ ਵਿੱਚ ਇੱਕ ਟੋਆ ਸੀਗਾ, ਉਸ ਨੰਬਰ ਦਾ ਇਹਨਾਂ ਨੇ ਰੈਜੂਲੇਸ਼ਨ ਪਾਸ ਕਰਕੇ BDPO Kalanaur ਨੂੰ ਭੇਜਿਆ ਸੀਗਾ। ਤੇ BDPO Kalanaur ਨੇ ਇੱਕ ਚਿੱਠੀ ਲਿਖ ਕੇ ਤਹਿਸੀਲਦਾਰ ਨੂੰ ਭੇਜੀ ਸੀਗੀ ਵੀ ਇਹਨਾਂ ਦੀ ਜਿਹੜੀ ਆ ਉਹ ਨਿਸ਼ਾਨਦੇਹੀ ਕੀਤੀ ਜਾਵੇ। ਜਦੋਂ ਇਸ ਗੱਲ ਦਾ ਸਾਨੂੰ ਪਤਾ ਲੱਗਾ ਤੇ ਅਸੀਂ ਇਹ ਗੱਲ ਬੜੇ ਜ਼ੋਰ ਸ਼ੋਰ ਦੇ ਨਾਲ ADC development Gurdaspur ਦੇ ਕੋਲ ਉਠਾਈ। ਉਸ ADC development ਨੇ ਇੱਕ ਆਹ ਦਰਖਾਸਤ ਦਿੱਤੀ ਸਾਨੂੰ ਵੀ ਇਹ ਤੁਸੀਂ ਜਾ ਕੇ BDPO ਨੂੰ ਦੇ ਦਿਓ। BDPO ਨੇ ਇਸ ਦਰਖਾਸਤ ਦੇ ਬੇਸ ਦੇ ਉੱਪਰ ਇੱਕ ਲੈਟਰ ਤਹਿਸੀਲਦਾਰ ਨੂੰ ਲਿਖਿਆ ਭਈ ਜਿਹੜੀ ਵਾਹੀਯੋਗ ਆ ਤੇ ਅਣਵਾਹੀਯੋਗ ਸਾਰੀ ਜ਼ਮੀਨ ਦਾ ਜਿਹੜਾ ਵਾ ਉਹ ਨਿਸ਼ਾਨਦੇਹੀ ਕੀਤੀ ਜਾਵੇ। ਨਾਲ ਸਰਪੰਚ ਨੂੰ ਇਹ ਲਿਖ ਦਿੱਤਾ ਕਿ ਇਹ ਅਣਵਾਹੀਯੋਗ ਜ਼ਮੀਨ ਦਾ ਵੀ ਜਿਹੜਾ ਵਾ ਰੈਜੂਲੇਸ਼ਨ ਪਾਸ ਕਰਕੇ ਸਾਨੂੰ ਭੇਜਿਆ ਜਾਵੇ, ਤਾਂ ਜੋ ਇਹਦੀ ਜੋ ਇਹ 'ਤੇ ਕਾਰਵਾਈ ਹੋਈ ਆ ਉਹ ਉੱਚ ਅਫਸਰਾਂ ਨੂੰ ਜਿਹੜੀ ਆ ਉਹ ਸੂਚਿਤ ਕੀਤੀ ਜਾਵੇ।
ਪਰ ਸਰਪੰਚ ਵੱਲੋਂ ਅੱਜ ਦੀ ਡੇਟ ਦੇ ਵਿੱਚ ਕੋਈ ਅਣਵਾਹੀਯੋਗ ਜ਼ਮੀਨ ਦਾ ਮਤਾ ਜਿਹੜਾ ਪਾਸ ਕਰਕੇ ਨਹੀਂ ਭੇਜਿਆ ਗਿਆ। ਵੇਖੋ, ਇਹ ਪਿੰਡ ਪੰਚਾਇਤ ਜਿਹੜੀ ਸਾਡੀ ਭੰਗਵਾਂ ਦੀ ਪੰਚਾਇਤ ਆ, ਇਹ ਤਿੰਨਾਂ ਪਿੰਡਾਂ ਦੇ ਨਾਲ ਲੱਗਦੀ ਆ। ਭੰਗਵਾਂ ਦੇ ਨਾਲ ਇਹਦੀ ਹੱਦ ਲੱਗਦੀ ਆ, ਇਹਦੀ ਕਲਾਨੌਰ ਦੇ ਨਾਲ ਹੱਦ ਲੱਗਦੀ ਆ, ਇਹਦੀ ਮੀਆਂਕੋਟ ਦੇ ਨਾਲ ਹੱਦ ਲੱਗਦੀ ਆ। ਇਹ ਪਿਛਲੇ 50 ਸਾਲ ਤੋਂ ਜਿਹੜੀ ਜ਼ਮੀਨ ਆ, ਇਹ ਚਾਰ ਚੁਫੇਰੇ ਲੋਕ ਵਾਹ ਰਹੇ ਨੇ, ਪਰ ਇਹਦੇ ਵਿੱਚ ਕਿਸੇ ਕਿਸਮ ਦਾ ਕੋਈ ਕਿਸੇ ਨੇ ਜ਼ਮੀਨ ਮੱਲੀ ਨਹੀਂ ਆ, ਨਾ ਕਿਸੇ ਨੇ ਕੋਈ ਜਿਹੜੀ ਜ਼ਮੀਨ ਆ ਇਹ ਇੱਥੇ ਕਬਜ਼ਾ ਕੀਤਾ ਪਿਆ। ਸਾਡੇ ਪਿੰਡ ਦਾ ਛੱਪੜ ਹੈ, ਪਿੰਡ ਭੰਗਵਾਂ ਦਾ ਛੱਪੜ ਹੈ, 16 ਕਨਾਲਾਂ ਤੇ 8 ਮਰਲੇ ਆ। ਅੱਜ ਦੀ ਡੇਟ ਦੇ ਵਿੱਚ 16 ਕਨਾਲਾਂ ਤੇ 14 ਮਰਲੇ, ਤੇ ਅੱਜ ਦੀ ਡੇਟ ਦੇ ਵਿੱਚ ਉਹ ਮੇਰਾ ਖਿਆਲ 3 ਕਨਾਲ ਵੀ ਛੱਪੜ ਨਹੀਂ ਹੈਗਾ, ਜਿਹੜਾ ਕਿ ਇਹ ਸਰਪੰਚ ਦੇ ਬੰਦਿਆਂ ਨੇ ਸਾਰਾ ਮੱਲਿਆ ਪਿਆ ਹੈਗਾ। ਪਿੰਡ ਦਾ ਹੈਗਾ ਸਾਡੇ ਕੋਲ ਹੱਡੋ ਰੋੜਾ, ਜਿਹਦੇ ਵਿੱਚ ਇਹਦੇ ਬੰਦਿਆਂ ਨੇ ਬੋਰ ਕਰਕੇ ਸ਼ੈੱਡ ਪਾ ਕੇ ਆਪਣੇ ਡੰਗਰਾਂ ਦਾ ਜਿਹੜਾ ਉਹ ਬਸੇਰਾ ਕੀਤਾ ਪਿਆ ਸਾਰਾ। ਪਿੰਡ ਦੀਆਂ ਮੜੀਆਂ ਹੈਗੀਆਂ ਨੇ 8 ਕਨਾਲਾਂ ਤੇ 18 ਮਰਲੇ, ਜਿਹਦੇ ਵਿੱਚ ਉਹ 3 ਕਨਾਲ ਵੀ ਇਸ ਵੇਲੇ ਜਿਹੜੀਆਂ ਮੜੀਆਂ ਉਹ ਸਾਡੀਆਂ ਨਹੀਂ ਹੈਗੀਆਂ। ਅਸੀਂ ਇਹ ਰਿਕੁਐਸਟ ਕੀਤੀ ਸੀ ਕਿ ਪਹਿਲਾਂ ਸਾਰਾ ਪਿੰਡ ਦਾ ਜਿਹੜਾ ਰਕਬਾ ਉਹ ਕਢਾਇਆ ਜਾਵੇ ਤੇ ਨਾਲ ਹੀ ਅਸੀਂ ਪੰਚਾਇਤ ਦਾ ਕਢਵਾ ਕੇ ਅਸੀਂ ਖੁਦ ਇਹਦੇ ਤੇ ਆਪ ਵੱਟ ਪਾਵਾਂਗੇ। ਸਾਨੂੰ ਕੋਈ ਇਤਰਾਜ਼ ਨਹੀਂ ਕਿਸੇ ਕਿਸਮ ਦਾ ਵੀ ਨਿਸ਼ਾਨਦੇਹੀ ਹੋਣ ਦਿੱਤੇ, ਪਰ ਲੇਕਿਨ ਇਹ ਸਾਰੇ ਪਿੰਡ ਦੀ ਵਾਹੀਯੋਗ ਤੇ ਅਣਵਾਹੀਯੋਗ ਰਕਬੇ ਦੀ ਜਿਹੜੀ ਨਿਸ਼ਾਨਦੇਹੀ ਹੋਵੇ। ਅਸੀਂ ਕੋਈ ਵੈਪਨ ਨਹੀਂ ਲੈ ਕੇ ਗਏ, ਅਸੀਂ ਨਾ ਵੈਪਨ ਲੈ ਕੇ ਗਏ ਆ, ਨਾ ਕਿਸੇ ਕੋਲ ਕੋਈ ਵੈਪਨ ਸੀ। ਠੀਕ ਹੈ, ਸਾਡੇ ਕੋਲ ਵੈਪਨ ਹੈਗੇ, ਅਸੀਂ ਡੇਰੇ ਤੇ ਰਹਿ ਰਹੇ ਹਾਂ, ਪਰ ਸਾਡੇ ਕੋਲ ਕਿਸੇ ਕਿਸਮ ਦਾ ਕੋਈ ਵੈਪਨ ਅਸੀਂ ਨਾਲ ਲੈ ਕੇ ਨਹੀਂ ਗਏ।